ਚੰਡੀਗੜ੍ਹ ਕਿਹੜਾ ਕੋਈ ਕੁੱਟਦੇ ਮਾਰਦੇ, ਡੰਡੇ ਹੀ ਹੈ ਨਹੀਂ ਇਹਨਾਂ ਕੋਲ ਤਾਂ। ਆਪਣੇ ਕੋਲ ਹਜੇ ਡੰਡੇ ਹੁੰਦੇ ਆ, ਇਹਨਾਂ ਕੋਲ ਡੰਡੇ ਹੀ ਹੈ ਨਹੀਂ, ਇਹਨਾਂ ਕੋਲ ਪੈਨ ਹੈ। ਡੰਡੇ ਦਾ ਕੀ, ਉਹ ਤਾਂ ਸ਼ਾਮ ਤੱਕ ਠੀਕ ਹੋ ਜਾਂਦਾ, ਨੀਲ ਜਿਹੀ ਪੈਂਦਾ ਹੋਣਾ, ਇਹ ਕੋਈ ਕਿਹੜੀ ਗੱਲ ਹੈ। ਵਿਆਹ ਹੋਣ ਲੱਗਾ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ। ਇੱਕ ਪ੍ਰਾਈਵੇਟ ਜਿਹੜੇ ਵੱਡੇ ਸਕੂਲ ਨੇ ਆ ਪਹਾੜਾਂ ਵਾਲੇ, ਉਹਨਾਂ 'ਚ ਕਿਉਂ ਨਹੀਂ ਹੈਗੇ ਧੋਬੀ ਇਹ? ਉਹਨਾਂ 'ਚ ਕਿਉਂ ਨਹੀਂ ਹੈਗੇ ਇਹ ਲੱਕੜਹਾਰੇ? ਉਹਨਾਂ 'ਚ ਫੀਸ ਮਾਫੀ ਦੀ ਅਰਜੀ ਕਿਉਂ ਨਹੀਂ ਹੈਗੀ? ਉਹਨਾਂ 'ਚ ਜੁਰਮਾਨਾ ਮਾਫੀ ਦੀ ਅਰਜੀ ਕਿਉਂ ਨਹੀਂ ਹੈਗੀ? ਕਿਉਂਕਿ ਉਹ ਤਾਂ ਫੀਸਾਂ ਪਹਿਲਾਂ ਹੀ ਭਰਾ ਲੈਂਦੇ ਨੇ, ਉੱਥੇ ਮਾਫੀ ਹੁੰਦੀ ਨਹੀਂ। ਸਾਨੂੰ ਪਹਿਲਾਂ ਹੀ ਮਾਈਂਡ 'ਚ ਸਾਡੇ ਗਰੀਬੀ ਭਰੀ ਗਈ। ਆਪਾਂ ਇਸ ਵਕਤ ਦੁਨੀਆ ਜਿਹੜੀ ਹੈ ਕੰਪੀਟੀਸ਼ਨ ਦਾ ਜ਼ਮਾਨਾ ਹੈ, ਚਾਈਨਾ ਨਾਲ, ਜਾਪਾਨ ਨਾਲ, ਯੂਰਪ ਨਾਲ ਮੁਕਾਬਲੇ ਹੋ ਗਏ ਤੇ ਆਪਾਂ ਹਜੇ ਆਪਸ 'ਚ ਹੀ ਲੱਗੇ ਹੋਏ ਹਾਂ। ਮੇਰਾ ਚਲਾਨ ਜੀ, ਮੇਰਾ ਆ ਜੀ। ਆਪਾਂ ਗਲਤੀ ਉਹ ਕਰਦੇ ਹਾਂ, ਚਲਾਨ ਕਿਉਂ ਹੋ ਜੂਗਾ, ਕਿਵੇਂ ਹੋ ਜੂਗਾ ਚਲਾਨ? ਆਪਣੇ ਦੇਖ ਲਓ ਤੁਸੀਂ ਕਿੰਨਾ, ਚਲੋ ਹੁਣ ਤਾਂ ਆਪਣੇ ਪੰਜਾਬ 'ਚ ਵੀ ਇਦਾਂ ਕਰ ਲਿਆ। ਪਹਿਲਾਂ ਚੰਡੀਗੜ੍ਹ ਆਉਣ ਤੋਂ ਪਹਿਲਾਂ ਡਰਾਈਵਰ ਜਿਹੜੇ ਨੇ ਜੀਰਕਪੁਰ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਹੁਣ ਚੰਡੀਗੜ੍ਹ ਆ ਗਿਆ, ਇੱਥੇ ਤਾਂ ਕੋਈ ਨਾ ਕੋਈ ਤਾਂ ਗਲਤੀ ਮੈਥੋਂ ਹੋਊਗੀ। ਉਧਰੋਂ ਖਰੜ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਯਾਰ ਅੱਗੇ ਜਾਣਾ ਔਖਾ ਹੋ ਜਾਊਗਾ ਜੇ ਚੰਡੀਗੜ੍ਹ ਹੈ ਜੀ। ਉਹ ਚੰਡੀਗੜ੍ਹ ਕਿਹੜਾ ਕੋਈ ਕੁੱਟਦੇ ਮਾਰਦੇ, ਡੰਡੇ ਹੀ ਹੈ ਨਹੀਂ ਇਹਨਾਂ ਕੋਲ ਤਾਂ। ਆਪਣੇ ਕੋਲ ਹਜੇ ਡੰਡੇ ਹੁੰਦੇ ਆ, ਇਹਨਾਂ ਕੋਲ ਡੰਡੇ ਹੀ ਹੈ ਨਹੀਂ, ਇਹਨਾਂ ਕੋਲ ਪੈਨ ਹੈ। ਉਹ ਬਹੁਤ ਖਤਰਨਾਕ ਹੈ। ਪੈਨ ਦੀ ਮਾਰ ਬਹੁਤ ਜ਼ਿਆਦਾ ਖਤਰਨਾਕ, ਕਲਮ ਦੀ ਮਾਰ। ਫਿਰ ਜਦੋਂ ਤਿੰਨ ਵਾਰੀ ਚੰਡੀਗੜ੍ਹ ਆਉਣਾ ਪੈਂਦਾ, ਫਿਰ ਸਾਰਾ ਦਿਨ ਇੱਥੇ ਚਲਾਨ ਭੁਗਤਣ ਤੇ ਲੱਗਦਾ। ਉਸ ਵੇਲੇ ਫਿਰ ਬੰਦਾ ਯਾਦ ਕਰਦਾ ਜੀ ਉਹਦੇ ਲਾਲ ਬੱਤੀ ਨਾ ਲੰਘਦੇ, ਆਹ 3 ਦਿਨ ਬਚ ਜਾਂਦੇ ਆਪਣੇ। ਡੰਡੇ ਦਾ ਕੀ, ਉਹ ਤਾਂ ਸ਼ਾਮ ਤੱਕ ਠੀਕ ਹੋ ਜਾਂਦਾ, ਨੀਲ ਜਿਹੀ ਪੈਂਦਾ ਹੋਣਾ, ਇਹ ਕੋਈ ਕਿਹੜੀ ਗੱਲ ਹੈ। ਨਾਲੇ ਇਹ ਤਾਂ ਆਪਣੇ ਕਲਚਰ 'ਚ ਹੁਣ ਪਹਿਲੇ ਦਿਨੋਂ ਹੀ ਹੈ ਜੀ। ਛੋਟੇ ਹੁੰਦੇ ਨੂੰ ਮਾਂ ਕੁੱਟਦੀ ਹੈ, ਥੋੜ੍ਹੇ ਜਿਹੇ ਵੱਡੇ ਹੋ ਜੇ ਬਾਪੂ ਕੁੱਟਣ ਲੱਗ ਜਾਂਦਾ, ਫਿਰ ਜਵਾਕਾਂ 'ਚ ਜਦੋਂ ਖੇਡਦੇ ਆ ਉਦੋਂ ਜਵਾਕ ਇੱਧਰ ਇੱਕ ਅੱਧਾ ਲਾ ਦਿੰਦਾ ਜਾਂ ਆਪਾਂ ਲਾ ਦਿੰਦੇ ਹਾਂ। ਸਕੂਲ ਭੇਜਦੇ ਨੇ, ਮਾਸਟਰ ਕੁੱਟਣ ਲੱਗ ਜਾਂਦਾ। ਕਾਲਜ ਜਾਂਦੇ ਹਾਂ, ਕੰਡਕਟਰਾਂ ਨਾਲ ਲੜਾਈਆਂ ਹੋਣ ਲੱਗ ਜਾਂਦੀਆਂ, ਬੱਸਾਂ ਵਾਲਿਆਂ ਨਾਲ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਹਾਂ ਜਾਂ ਉਹ ਕੁੱਟ ਦਿੰਦੇ ਨੇ, ਜਾਂ ਫਿਰ ਕਾਲਜ 'ਚ ਆਪਸ 'ਚ ਮੁੰਡੇ ਕੋਲ ਲੜਾਈ ਹੋ ਜਾਂਦੀ ਹੈ। ਥੋੜ੍ਹੇ ਜਿਹਾ ਹੋਰ ਵੱਡੇ ਹੁੰਦੇ ਪੁਲਿਸ ਕੁੱਟਣ ਲੱਗ ਜਾਂਦੀ ਹੈ। ਵਿਆਹ ਹੋਣ ਲੱਗਾ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ। ਉਦੋਂ ਗਾਂਹ ਜਵਾਕ ਹੋ ਜਾਂਦੇ ਨੇ, ਉਹ ਕੁੱਟਣ ਲੱਗ ਜਾਂਦੇ ਨੇ। ਇਹ ਤਾਂ ਸਾਰੀ ਉਮਰ ਹੀ ਚੱਲੀ ਜਾਂਦਾ ਆਪਣਾ ਤਾਂ। ਸੋ ਇਹਨੂੰ ਤਾਂ ਆਪਾਂ ਕੋਈ ਖਾਸ ਨਹੀਂ ਮੰਨਦੇ, ਕਹਿੰਦੇ ਤੂੰ ਦੋ ਥੱਪੜ ਲਾ ਲਾ, ਕਿਹੜੀ ਗੱਲ ਹੀ ਕਰੀ। ਪਰ ਆਹ ਕਲਮ ਨਾ ਚਲਾਈ, ਕਲਮ ਦਾ ਜ਼ਮਾਨਾ ਜਨਾਬ। ਕਲਮ ਚੱਕੋ, ਹੱਥ ਨਾ ਚੱਕੋ, ਕਲਮ ਚੱਕੋ। ਔਰ ਜਿਹਨੇ ਕਲਮ ਚੱਕ ਲਈ ਉਹ ਤੇ ਕੋਈ ਹੱਥ ਨਹੀਂ ਚੱਕ ਸਕਦਾ, ਉਹ ਤੇ ਨਹੀਂ ਹੱਥ ਚੱਕ ਸਕਦਾ। ਉਹਨੂੰ ਆਪਣੇ ਰਾਈਟਸ ਪਤਾ ਲੱਗ ਜਾਂਦਾ, ਉਹਨੂੰ ਆਪਣੇ ਅਧਿਕਾਰ ਪਤਾ ਲੱਗ ਜਾਂਦਾ।
ਪੜ੍ਹਾਈਆਂ ਦਾ ਫਰਕ ਸੀਗਾ, ਉਹ ਵੀ ਹੁਣ ਅਸੀਂ ਬਦਲਣ ਲੱਗੇ ਹਾਂ। ਸਾਨੂੰ ਕੀ ਪੜ੍ਹਾਈ ਗਏ ਨੇ ਜੀ ਸਰਕਾਰੀ ਸਕੂਲਾਂ 'ਚ? ਧੋਬੀ ਕੱਪੜੇ ਧੋਂਦਾ ਹੈ, ਉਹ ਐਂ ਜੇ ਹੁੰਦਾ ਸੀ, ਐਂ ਧੋਂਦਾ ਸੀ ਉਹ। ਹੁਣ ਧੋਬੀ ਕੱਪੜੇ ਧੋ ਚੁੱਕਾ ਹੈ, ਠੀਕ ਹੈ ਜੀ। ਲੱਕੜਹਾਰੇ ਨੂੰ ਇੱਕ ਸੋਨੇ ਦਾ ਕੁਲਹਾੜਾ ਮਿਲਿਆ, ਉਹਨੇ ਕਿਹਾ ਮੇਰਾ ਨਹੀਂ ਹੈਗਾ। ਫਿਰ ਉਹ ਚਾਂਦੀ ਦਾ ਲੈ ਆਇਆ ਲੱਕੜਹਾਰਾ। ਚੋਰ ਨੇ ਚੋਰੀ ਕੀਤੀ ਹੈ, ਸਾਨੂੰ ਲੱਕੜਹਾਰੇ, ਧੋਬੀਆਂ, ਚੋਰਾਂ 'ਚ ਹੀ ਰੱਖਿਆ ਜੀ। ਇੱਕ ਪ੍ਰਾਈਵੇਟ ਜਿਹੜੇ ਵੱਡੇ ਸਕੂਲ ਨੇ ਆ ਪਹਾੜਾਂ ਵਾਲੇ, ਉਹਨਾਂ 'ਚ ਕਿਉਂ ਨਹੀਂ ਹੈਗੇ ਧੋਬੀ ਇਹ? ਉਹਨਾਂ 'ਚ ਕਿਉਂ ਨਹੀਂ ਹੈਗੇ ਇਹ ਲੱਕੜਹਾਰੇ? ਉਹਨਾਂ 'ਚ ਫੀਸ ਮਾਫੀ ਦੀ ਅਰਜੀ ਕਿਉਂ ਨਹੀਂ ਹੈਗੀ? ਉਹਨਾਂ 'ਚ ਜੁਰਮਾਨਾ ਮਾਫੀ ਦੀ ਅਰਜੀ ਕਿਉਂ ਨਹੀਂ ਹੈਗੀ? ਕਿਉਂਕਿ ਉਹ ਤਾਂ ਫੀਸਾਂ ਪਹਿਲਾਂ ਹੀ ਭਰਾ ਲੈਂਦੇ ਨੇ, ਉੱਥੇ ਮਾਫੀ ਹੁੰਦੀ ਨਹੀਂ। ਜੁਰਮਾਨਾ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬੱਚੇ ਦੇ ਘਰੇ ਫੋਨ ਜਾਂਦਾ, ਭਾਈ ਅੱਜ ਆਇਆ ਨਹੀਂ। ਜੁਰਮਾਨਾ ਤਾਂ ਨਾ ਆਉਣ ਤੇ ਹੀ ਹੁੰਦਾ ਨਾ, ਹੋਰ ਕੀ ਹੁੰਦਾ? ਸਾਨੂੰ ਪਹਿਲਾਂ ਹੀ ਮਾਈਂਡ 'ਚ ਸਾਡੇ ਗਰੀਬੀ ਭਰੀ ਗਈ ਵੀ ਤੁਸੀਂ ਸਾਰੀ ਉਮਰ ਮਾਫੀ ਵਾਲੀਆਂ ਅਰਜ਼ੀਆਂ ਲਿਖਣੀਆਂ ਸਿੱਖ ਲਓ, ਬਾਅਦ 'ਚ ਬਿਜਲੀ ਮਾਫ ਕਰ ਦਿਓ ਜੀ, ਕਰਜ਼ਾ ਮਾਫ ਕਰ, ਅਸੀਂ ਸਿੱਖੀ ਜਾਂਦੇ। ਸਾਨੂੰ ਮਾਈਂਡ 'ਚ ਹੀ ਪਹਿਲਾਂ ਇਹ ਭਰਤਾ ਜੀ। ਮਤਲਬ ਪੋਜ਼ਿਟਿਵ ਪੜ੍ਹਾਈ ਜਿਹੜੀ ਆ ਉਹ ਸ਼ੁਰੂ ਕਰਨ ਲੱਗਿਆ। ਬੱਚੇ ਦੇ ਦਿਮਾਗ 'ਚ ਇਹ ਹੋਵੇ ਕਿ ਮੈਂ ਕੁਝ ਬਣੂੰਗਾ, ਨਾ ਕਿ your father is a very poor man, he cannot pay your fee ਹੈ, write an application for full fee concession. ਚਲੋ ਜੀ, ਪਹਿਲੀ ਪੂਅਰ ਮੈਨ। ਲੈ ਦੱਸੋ ਵੀ ਤੁਸੀਂ ਇਹੀ ਰਹਿਣਾ, ਮਤਲਬ ਇੱਥੇ ਹੀ ਰਹਿਣਾ ਤੁਸੀਂ। ਸਾਡੇ ਸਿਲੇਬਸ 'ਚ ਹੈ, ਚੈੱਕ ਕਰ ਲਿਓ ਤੁਸੀਂ, ਜਿਹੜੀ 7ਵੀਂ 8ਵੀਂ ਦੀਆਂ ਕਿਤਾਬਾਂ ਪੜ੍ਹੀਆਂ, 9ਵੀਂ 10ਵੀਂ ਦੀਆਂ, ਉਹ 'ਚ ਇਹੀ ਆਉਂਦਾ ਸੀਗਾ ਬਸ। ਤੁਹਾਡੇ ਚਾਚੇ ਨੇ ਤੁਹਾਡੇ ਜਨਮ ਦਿਨ ਤੇ ਘੜੀ ਭੇਜੀ ਹੈ, ਲੈ ਕਦੇ ਨਹੀਂ ਭੇਜੀ ਉਹਨਾਂ ਨੇ। Thanks ਦਾ ਲੈਟਰ ਲਿਖੋ। ਲੈ ਕਿੱਥੋਂ ਲਿਖੀਏ ਜਦੋਂ ਭੇਜੀ ਹੋਈ ਨਹੀਂ? ਝੂਠ ਲਿਖਣਾ ਹੀ ਸਿਖਾਈ ਜਾਂਦੇ ਸਾਨੂੰ। ਬਾਅਦ 'ਚ ਕਹਿੰਦੇ ਝੂਠ ਬੋਲਦੇ ਹੋ ਤੁਸੀਂ, ਕਿ ਫਿਰ ਕੀ ਕਰੀਏ ਫਿਰ ਹੁਣ? <laughs> ਉਹ ਐਪਲੀਕੇਸ਼ਨ ਨਹੀਂ ਹਜੇ ਤੱਕ ਬਦਲੀ ਇਹਨਾਂ ਨੇ, ਉੱਥੇ ਹੀ ਫਿਰਦੀਆਂ ਨੇ ਉਹ। ਆਪ ਘੜੀ ਲੈਣਾ ਸਿੱਖ ਲਓ, ਕਿਉਂ ਚਾਚੇ ਤੇ ਖੜੇ ਹੋ? ਰਾਡੋ ਦੀ ਲਓ, ਮਿਹਨਤ ਕਰਕੇ ਇੰਡਸਟਰੀ ਲਾ ਲਓ ਕੋਈ। Don't be job seekers, be job providers.